ਮੁੱਖ ਮੰਤਰੀ ਜੀ ਨੂੰ ਸਾਡਾ ਸਵਾਲ ਸੀਗਾ, ਹਮ ਵੀ ਹੈਂ, ਮਤਲਬ ਕਿ ਪੰਜਾਬ 'ਚ ਅਸੀਂ ਲੋਕ ਵੀ ਰਹਿੰਦੇ ਹਾਂ, ਪੰਜਾਬ ਦੇ ਵਿੱਚ ਹਿੰਦੂ ਸਮਾਜ ਦੇ ਲੋਕ ਵੀ ਰਹਿੰਦੇ ਆ, ਵੀ ਉਹਨਾਂ ਬਾਰੇ ਵੀ ਕੁਝ ਸੋਚਿਆ ਜਾਵੇ। ਬੜੀ ਵੱਡੀ ਘੋਸ਼ਣਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਕੀਤੀ, ਤਿੰਨ ਸ਼ਹਿਰ ਪਵਿੱਤਰ ਘੋਸ਼ਿਤ ਕਰ ਦਿੱਤੇ। ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਹਰਿਮੰਦਰ ਸਾਹਿਬ ਹੈ, ਹਰਿਮੰਦਰ ਸਾਹਿਬ ਦੇ ਨਾਲ ਲੱਗਦਾ 800 ਏਰੀਆ ਗਲਿਆਰਾ, ਉਹਨੂੰ ਪਵਿੱਤਰ ਘੋਸ਼ਿਤ ਕਰ ਦਿੱਤਾ ਗਿਆ। ਸ਼ਲਾਘਾਯੋਗ ਕੰਮ ਹੈ, ਮੈਂ ਤਾਂ ਕਹਿੰਦਾ ਬਿਲਕੁਲ ਸ਼ਲਾਘਾਯੋਗ ਕੰਮ ਹੈ। ਪਰ ਮੈਂ ਨਾਲ ਇਹ ਕਹਿਣਾ ਚਾਹੁੰਦਾ, ਅਸੀਂ ਵੀ हैं, ਵੀ हम लोग भी हैं, हम भी पंजाब में रहते हैं। ਵੀ ਸਾਡੇ ਪੰਜਾਬ 'ਚ ਹਿੰਦੂ ਸਮਾਜ ਦੇ ਲੋਕ ਵੀ ਰਹਿੰਦੇ ਨੇ। ਅਸੀਂ ਵੀ ਚਾਹੁੰਦੇ ਹਾਂ ਵੀ ਹਿੰਦੂਆਂ ਦਾ ਬੜਾ ਵੱਡਾ ਤਿਉਹਾਰ ਫਰਵਰੀ ਦੇ ਵਿੱਚ ਮਹਾ ਸ਼ਿਵਰਾਤਰੀ ਆਉਣ ਵਾਲੀ ਹੈ, ਵੀ ਤੁਸੀਂ ਹਿੰਦੂ ਸਮਾਜ ਦੇ ਲਈ ਵੀ ਵੱਡੀ ਵੱਡੀਆਂ ਘੋਸ਼ਣਾ ਕਰੋ।
ਬਿਲਕੁਲ, ਸਰਕਾਰ ਤਾਂ ਕਰਦੀ ਹੈ। ਆਪਾਂ ਹੁਣ ਸ਼ਿਵਰਾਤਰੀ ਦਾ, ਦੁਸ਼ਹਿਰੇ ਦਾ ਪ੍ਰੋਗਰਾਮ
ਪੰਜਾਬ 'ਚ ਕਈ ਐਸੇ ਇਤਿਹਾਸਿਕ ਸਥਾਨ ਨੇ, ਉਹਨਾਂ ਬਾਰੇ ਵੀ ਸਰਕਾਰ ਕੋਈ ਵੱਡੀਆਂ ਘੋਸ਼ਣਾਵਾਂ ਕਰੇ ਨਾ। ਸਾਡੇ ਨਾਲ ਮੇਰੀ ਗੱਲ ਸੁਣੋ, ਸਾਡੇ ਨਾਲ ਨਾ ਹਰ ਵਕਤ ਨਾ ਅਣਦੇਖੀ ਕੀਤੀ ਜਾਂਦੀ ਸਾਡੇ ਸਮਾਜ ਦੀ।
ਤੁਸੀਂ ਪਿਛਲੇ ਸਾਲ ਨਹੀਂ ਕਿਹਾ, ਉਸ ਤੋਂ ਪਿਛਲੇ ਸਾਲ ਨਹੀਂ ਕਿਹਾ।
ਪੰਜਾਬ 'ਚ ਐਸੀਆਂ ਸੀਟਾਂ ਨੇ, 50 ਤੋਂ 55 ਸੀਟਾਂ ਜਿਹੜੀਆਂ ਹਿੰਦੂ ਬਹੁਲ ਆਬਾਦੀ ਵਾਲੀਆਂ ਨੇ, ਪਰ ਉੱਥੇ ਹਿੰਦੂ ਸਮਾਜ ਦੇ ਉਮੀਦਵਾਰ ਨਹੀਂ ਉਤਾਰੇ ਜਾਂਦੇ। 20 ਤੋਂ 21, 22, 23 ਇੱਦਾਂ ਉਮੀਦਵਾਰ ਉਤਾਰ ਕੇ ਸਾਡਾ ਮੂੰਹ ਬੰਦ ਕਰ ਦਿੱਤਾ ਜਾਂਦਾ। ਹਿੰਦੂ ਸਮਾਜ ਦੇ ਲਈ, ਮਹਾਦੇਵ ਦੇ ਭਗਤਾਂ ਦੇ ਲਈ ਕੋਈ ਵੱਡੀਆਂ ਘੋਸ਼ਣਾਵਾਂ ਕਰੋ, ਸਾਨੂੰ ਵੀ ਖੁਸ਼ ਕਰੋ। ਕਿਹੜੀ ਗੱਲ ਦੱਸੋ ਨਾ, ਸਾਡੇ ਵੀ ਇਤਿਹਾਸਿਕ ਸਥਾਨ ਨੇ। ਦੇ ਮਾਧਿਅਮ ਕਰ ਰਹੇ ਹਾਂ ਵੀ ਸਾਡੀਆਂ ਭਾਵਨਾ ਦਾ ਵੀ ਖਿਆਲ ਰੱਖਿਆ ਜਾਵੇ। ਹਮ ਹੈ ਜਾਂ ਨਹੀਂ ਹੈ, ਮੈਂ ਭਗਵੰਤ ਮਾਨ ਜੀ ਦੇ ਮੂੰਹ ਸੁਣਨਾ ਚਾਹੁੰਦਾ।
Ludhiana Live ਸਵਾਗਤ, ਮੈਂ ਕਮਲ ਕਪੂਰ। ਆਪਾਂ ਸਭ ਜਾਣਦੇ ਹਾਂ ਹਿੰਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਮੌਕੇ ਜਿੱਥੇ ਜਗ੍ਹਾ ਜਗ੍ਹਾ ਤੇ ਨਗਰ ਕੀਰਤਨ ਆਯੋਜਿਤ ਕੀਤੇ ਗਏ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਵੀ ਇੱਕ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਸੀ। ਹਾਲਾਂਕਿ ਇਹ ਚਕਾਚੌਂਧ ਸੀ ਜਿਹਨੂੰ ਸ਼ਾਇਦ ਰਾਜੀਵ ਟੰਡਨ ਨੇ ਲਾਈਵ ਹੋ ਕੇ ਵੀ ਆਪਣੇ ਪੋਸਟਾਂ ਦੇ ਜ਼ਰੀਏ ਵੀ ਇੱਕ ਮੁੱਦਾ ਚੱਕਿਆ ਹੈ। ਮੇਰੇ ਨਾਲ ਰਾਜੀਵ ਟੰਡਨ ਮੌਜੂਦ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਹਿੰਦੂ ਜਾਗੋ ਕੋਰ ਕਮੇਟੀ ਵੱਲੋਂ ਇੱਕ ਸਵਾਲ ਲੈ ਕੇ ਹਾਜ਼ਰ ਹੋਏ ਹਾਂ, ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਆਪਣੀਆਂ ਪੋਸਟਾਂ ਦੇ ਵਿੱਚ ਲਾਈਵ ਹੋ ਕੇ ਇੱਕ ਬੜਾ ਸਵਾਲ ਚੱਕਿਆ ਕਿ ਹਮ ਵੀ ਹੈ, ਇਹ ਕੀ ਸਵਾਲ ਸੀਗਾ ਔਰ ਕਿਹਨੂੰ ਇਹ ਸਵਾਲ ਸੀਗਾ?
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਮੁੱਖ ਮੰਤਰੀ ਜੀ ਨੂੰ ਸਾਡਾ ਸਵਾਲ ਸੀਗਾ, ਹਮ ਵੀ ਹੈ, ਮਤਲਬ ਕਿ ਪੰਜਾਬ 'ਚ ਅਸੀਂ ਲੋਕ ਵੀ ਰਹਿੰਦੇ ਹਾਂ, ਪੰਜਾਬ ਦੇ ਵਿੱਚ ਹਿੰਦੂ ਸਮਾਜ ਦੇ ਲੋਕ ਵੀ ਰਹਿੰਦੇ ਆ, ਵੀ ਉਹਨਾਂ ਬਾਰੇ ਵੀ ਕੁਝ ਸੋਚਿਆ ਜਾਵੇ। ਪੂਰੇ ਦੇਸ਼ ਭਰ ਦੇ ਵਿੱਚ 350 ਸਾਲਾਂ ਦਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਲਗਾ ਲਗਾ ਲੰਗਰ ਭੰਡਾਰੇ ਲਗਾਏ ਜਾ ਰਹੇ ਨੇ। ਪੰਜਾਬ ਸਰਕਾਰ ਦੁਆਰਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ, ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸ਼ੋਭਾ ਯਾਤਰਾਵਾਂ ਕੱਢੀਆਂ ਜਾ ਰਹੀਆਂ, ਪੂਰੇ ਪੰਜਾਬ ਭਰ ਦੇ ਵਿੱਚ ਕੱਢੀਆਂ ਜਾ ਰਹੀਆਂ। ਉਹਨਾਂ ਦਾ ਭਰਵਾਂ ਸਵਾਗਤ ਸਰਕਾਰ ਦੇ ਆਦੇਸ਼ ਦੇ ਉੱਤੇ ਡਿਪਟੀ ਕਮਿਸ਼ਨਰ, ਪੁਲਿਸ ਕਮਿਸ਼ਨਰ ਦੁਆਰਾ, ਐਸਐਸਪੀ ਦੁਆਰਾ ਕੀਤਾ ਜਾ ਰਿਹਾ, ਭਰਵਾਂ ਸਵਾਗਤ ਕੀਤਾ ਜਾ ਰਿਹਾ, ਬੈਂਡ ਸਲਾਮੀਆਂ ਦਿੱਤੀਆਂ ਜਾ ਰਹੀਆਂ ਨੇ। ਦੂਜਾ, ਅਨੰਦਪੁਰ ਸਾਹਿਬ ਦੇ ਵਿੱਚ ਵੀ ਬੜਾ ਵਿਸ਼ਾਲ ਸਮਾਰੋਹ ਉਹਨਾਂ ਦੀ ਯਾਦ ਵਿੱਚ ਰੱਖਿਆ ਗਿਆ ਵਾ, ਬਿਲਕੁਲ ਬੜੀ ਚੰਗੀ ਗੱਲ ਹੈ, ਸ਼ਲਾਘਾਯੋਗ ਕੰਮ ਹੈ। ਦੂਜੇ ਪਾਸੋਂ ਬੜੀ ਵੱਡੀ ਘੋਸ਼ਣਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਕੀਤੀ, ਤਿੰਨ ਸ਼ਹਿਰ ਪਵਿੱਤਰ ਘੋਸ਼ਿਤ ਕਰ ਦਿੱਤੇ। ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ, ਦੂਜਾ ਸ਼ਹਿਰ ਤਲਵੰਡੀ ਸਾਬੋ ਜਿਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ, ਤੀਜੀ ਵੱਡੀ ਸਭ ਨਾਲੋਂ ਜਿਹੜੀ ਵੱਡੀ ਘੋਸ਼ਣਾ ਕੀਤੀ ਗਈ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਜਿੱਥੇ ਗੁਰੂ ਹਰਿਮੰਦਰ ਸਾਹਿਬ ਹੈ, ਹਰਿਮੰਦਰ ਸਾਹਿਬ ਦੇ ਨਾਲ ਲੱਗਦਾ 800 ਏਰੀਆ ਗਲਿਆਰਾ, ਉਹਨੂੰ ਪਵਿੱਤਰ ਘੋਸ਼ਿਤ ਕਰ ਦਿੱਤਾ ਗਿਆ। ਸ਼ਲਾਘਾਯੋਗ ਕੰਮ ਹੈ, ਮੈਂ ਤਾਂ ਕਹਿੰਦਾ ਬਿਲਕੁਲ ਸ਼ਲਾਘਾਯੋਗ ਕੰਮ ਹੈ। ਪਰ ਮੈਂ ਨਾਲ ਇਹ ਕਹਿਣਾ ਚਾਹੁੰਦਾ, ਅਸੀਂ ਵੀ हैं, ਵੀ ਹਮ ਲੋਗ ਵੀ हैं, ਹਮ ਵੀ ਪੰਜਾਬ ਮੇਂ ਰਹਤੇ हैं, ਵੀ ਸਾਡੇ ਪੰਜਾਬ 'ਚ ਹਿੰਦੂ ਸਮਾਜ ਦੇ ਲੋਕ ਵੀ ਰਹਿੰਦੇ ਨੇ। ਅਸੀਂ ਵੀ ਚਾਹੁੰਦੇ ਹਾਂ ਵੀ ਹਿੰਦੂਆਂ ਦਾ ਬੜਾ ਵੱਡਾ ਤਿਉਹਾਰ ਫਰਵਰੀ ਦੇ ਵਿੱਚ ਮਹਾਂ ਸ਼ਿਵਰਾਤਰੀ ਆਉਣ ਵਾਲੀ ਹੈ, ਵੀ ਤੁਸੀਂ ਹਿੰਦੂ ਸਮਾਜ ਦੇ ਲਈ ਵੀ ਵੱਡੀ ਵੱਡੀਆਂ ਘੋਸ਼ਣਾ ਕਰੋ। ਅਸੀਂ ਲੋਕ ਵੀ ਚਾਹੁੰਦੇ ਹਾਂ ਨਾ, ਅਸੀਂ ਲੋਕ ਵੀ ਹੈਗੇ ਹਾਂ ਪੰਜਾਬ ਦੇ ਵਿੱਚ 48% ਸਾਡੀ ਆਬਾਦੀ ਹੈ। ਅਸੀਂ ਵੀ ਚਾਹੁੰਦੇ ਹਾਂ ਵੀ ਪੰਜਾਬ ਦੇ ਮੁੱਖ ਮੰਤਰੀ ਸਾਡੇ ਵੱਲ ਵੀ ਦੇਖਣ, ਵੀ ਸਾਡੇ ਵੱਲ ਅੱਖਾਂ ਪੱਟੀਆਂ ਨਾ ਬੰਨੀਆਂ ਰੱਖਣ, ਤੇ ਦੇਖਣ ਵੀ ਇੱਥੇ ਬਿਨਾਂ ਪਗੜੀਧਾਰੀ ਸਮਾਜ ਵੀ ਰਹਿੰਦਾ, ਇੱਥੇ ਭਗਵਾਨ ਭੋਲੇਨਾਥ ਦੇ ਵੰਸ਼ਜ ਵੀ ਰਹਿੰਦੇ ਆ, ਇੱਥੇ ਪ੍ਰਭੂ ਸ਼੍ਰੀ ਰਾਮ ਜੀ ਦੇ ਵੰਸ਼ਜ ਵੀ ਰਹਿੰਦੇ ਆ, ਇੱਥੇ ਬਜਰੰਗਬਲੀ ਦੇ ਵੀ ਵੰਸ਼ਜ ਰਹਿੰਦੇ ਨੇ। ਉਹਨਾਂ ਬਾਰੇ ਵੀ ਕੁਝ ਸੋਚੋ, ਉਹਨਾਂ ਬਾਰੇ ਵੀ ਤੁਸੀਂ ਬੜੀਆਂ ਬੜੀਆਂ ਘੋਸ਼ਣਾਵਾਂ ਕਰੋ। ਸਾਡੇ ਇੰਨੇ ਇਤਿਹਾਸਿਕ ਸਥਾਨ ਨੇ, ਉਹਨਾਂ ਬਾਰੇ ਵੀ ਕੁਝ ਵੱਡੀਆਂ ਘੋਸ਼ਣਾਵਾਂ ਕਰੋ। ਅਸੀਂ ਲੋਕ ਚਾਹੀ ਡਿਮਾਂਡ ਕਰ ਰਹੇ, ਹੋਰ ਤਾਂ ਕੁਝ ਵੀ ਨਹੀਂ ਕਰ ਰਹੇ। ਕੀ ਗਲਤ ਕੀ ਕੀਤਾ ਦੱਸੋ ਨਾ।
ਨਹੀਂ, ਗਲਤ ਕੁਝ ਨਹੀਂ ਕੀਤਾ, ਪਰ ਡਿਮਾਂਡ ਵੀ ਕਲੀਅਰ ਨਹੀਂ ਕੀਤੀ ਨਾ ਤੁਸੀਂ।
ਮੈਂ ਆਪਣੀ ਭਾਵਨਾ, ਮੈਂ ਕੀ ਕਹਿ ਰਿਹਾ, ਅਗਰ ਤੁਸੀਂ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਘੋਸ਼ਿਤ ਕਰ ਰਹੇ ਹੋ, ਤਲਵੰਡੀ ਸਾਹਿਬ, ਖੁਸ਼ੀ ਦੀ ਗੱਲ ਹੈ ਨਾ। ਮੈਂ ਕਹਿੰਦਾ ਮੈਨੂੰ ਬਹੁਤ ਖੁਸ਼ੀ ਹੈ। ਮੈਂ ਕੀ ਚਾਹੁੰਦਾ ਵੀ ਪੂਰੇ ਪੰਜਾਬ ਭਰ 'ਚ ਕੀ ਪੂਰੇ ਦੇਸ਼ ਭਰ 'ਚ, ਆਪਾਂ ਪੰਜਾਬ 'ਚ ਰਹਿੰਦੇ, ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਹਰ ਸ਼ਹਿਰ 'ਚ, ਹਰ ਜ਼ਿਲ੍ਹਿਆਂ ਦੇ ਵਿੱਚ ਭਗਵਾਨ ਭੋਲੇਨਾਥ ਦੀ ਸ਼ੋਭਾ ਯਾਤਰਾ ਨਿਕਲਦੀਆਂ ਨੇ। ਅਸੀਂ ਵੀ ਚਾਹੁੰਦੇ ਹਾਂ ਵੀ ਸਰਕਾਰ ਵੱਲੋਂ ਬੜਾ ਆਯੋਜਨ ਕੀਤਾ ਜਾਵੇ, ਉਹਨਾਂ ਦਾ ਸਵਾਗਤ deputy commissioner, police commissioner, SSP ਸਾਹਿਬ ਦੁਆਰਾ, ਪੁਲਿਸ ਕਮਿਸ਼ਨਰ ਦੁਆਰਾ ਵਧੀਆ ਸਲਾਮੀ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਜਾਵੇ। ਅਸੀਂ ਵੀ ਕੀ ਚਾਹੁੰਦੇ ਹਾਂ, ਅਸੀਂ ਤਾਂ ਚਾਹੁੰਦੇ ਹਾਂ ਵੀ ਹਮ ਵੀ ਹੈ, ਵੀ ਅਗਰ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਸਰਕਾਰਾਂ ਦੁਆਰਾ, ਤਾਂ ਸਾਡੇ ਭਗਵਾਨ ਭੋਲੇਨਾਥ ਦੀਆਂ, ਮਹਾਦੇਵ ਦੀਆਂ ਸ਼ੋਭਾ ਯਾਤਰਾ ਪੰਜਾਬ ਦੇ ਹਰ ਜ਼ਿਲ੍ਹੇ, ਹਰ ਸ਼ਹਿਰ ਚੋਂ ਨਿਕਲਦੀ ਹੈ। ਅਗਰ ਉਹਨਾਂ ਦਾ ਵੀ ਸਵਾਗਤ ਸਰਕਾਰੀ ਤੌਰ ਤੇ ਕਰ ਦਿੱਤਾ ਜਾਵੇ ਤਾਂ ਕਿਸੇ ਨੂੰ ਇਤਰਾਜ਼ ਕੀ ਹੈ? ਮੈਂ ਤਾਂ ਭਾਵਨਾ ਦਿੱਤੀ ਹੈ ਨਾ, ਮੇਰੀਆਂ ਭਾਵਨਾ ਵੀ ਸਰਕਾਰ ਨੂੰ ਸਾਡੇ ਨਾਲ ਵੀ ਇੱਦਾਂ ਕਰਨਾ ਚਾਹੀਦਾ।
ਨਹੀਂ, ਬਿਲਕੁਲ ਸਰਕਾਰ ਤਾਂ ਕਰਦੀ ਹੈ। ਆਪਾਂ ਹੁਣ ਸ਼ਿਵਰਾਤਰੀ ਦਾ, ਦੁਸ਼ਹਿਰੇ ਦਾ ਪ੍ਰੋਗਰਾਮ,
ਪੰਜਾਬ 'ਚ ਕਈ ਐਸੇ ਇਤਿਹਾਸਿਕ ਸਥਾਨ ਨੇ ਉਹਨਾਂ ਬਾਰੇ ਵੀ ਸਰਕਾਰ ਕੋਈ ਵੱਡੀਆਂ ਘੋਸ਼ਣਾਵਾਂ ਕਰੇ ਨਾ। ਸਰਕਾਰ ਕੋਲ ਬੜੇ ਥਿੰਕ ਟੈਂਕ ਬੈਠੇ ਹੁੰਦੇ ਆ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਪੰਜਾਬ ਦਾ ਹਿੰਦੂ ਕੀ ਚਾਹੁੰਦਾ। ਉਸ ਲਈ ਉਹਨਾਂ ਦੀ ਭਾਵਨਾ ਦਾ ਧਿਆਨ ਰੱਖਦੇ ਹੋਏ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਮਹਾਂ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਵੱਡੀਆਂ ਘੋਸ਼ਣਾਵਾਂ ਹਿੰਦੂ ਸਮਾਜ ਦੀ ਭਾਵਨਾ ਨੂੰ ਦੇਖਦੇ ਹੋਏ ਕਰਨੀਆਂ ਚਾਹੀਦੀਆਂ।
ਨਹੀਂ, ਪੰਜਾਬ ਸਰਕਾਰ ਨੇ 350ਵੇਂ ਸ਼ਹਾਦਤ ਮੌਕੇ, ਸ਼ਹੀਦੀ ਦਿਵਸ ਮੌਕੇ ਗੁਰੂ ਤੇਗ ਬਹਾਦਰ ਜੀ ਦੇ ਹਿੰਦ ਦੀ ਚਾਦਰ ਦੇ ਜਿਹੜੇ ਸ਼ਹਾਦਤ ਦਿੱਤੀ, ਉਹ 350ਵਾਂ ਸਾਲ ਸੀਗਾ, ਠੀਕ ਹੈ। ਉਹਨਾਂ ਨੇ, ਪੰਜਾਬ ਸਰਕਾਰ ਨੇ ਵਿਸ਼ਾਲ ਨਗਰ ਕੀਰਤਨ ਆਯੋਜਿਤ ਕਰਤਾ, ਇਸ ਕਰਕੇ ਤੁਸੀਂ ਇਹ ਮੰਗ ਰੱਖੀ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਜਿੰਨੇ ਗੁਰੂ ਸਾਡੇ ਨੇ, ਅਸੀਂ ਗੁਰੂਆਂ ਦੇ ਹਾਂ, ਬਿਲਕੁਲ ਇਸ ਗੱਲੋਂ ਕੋਈ ਇਤਰਾਜ਼ ਨਹੀਂ। ਗੁਰੂ ਵੀ ਤਾਂ ਸਾਡੇ ਹੀ ਨੇ ਨਾ। ਗੁਰੂ ਤੇਗ ਬਹਾਦਰ ਜੀ ਕਿਹਨਾਂ ਦੇ ਗੁਰੂ? ਸਾਡੇ ਗੁਰੂ ਨੇ।
ਇਸ ਗੱਲੋਂ ਨਹੀਂ, ਮੈਂ ਤਾਂ ਕਹਿੰਦਾ ਵੀ ਹਿੰਦੂ ਸਮਾਜ ਮਹਾਦੇਵ ਦੇ ਭਗਤਾਂ ਦਾ ਧਿਆਨ ਰੱਖਿਆ ਜਾਵੇ।
ਨਹੀਂ, ਇਹ ਸਵਾਲ ਹੁਣ ਕਿਉਂ ਆਇਆ?
ਮੈਂ ਕੀ ਕਹਿ ਰਿਹਾ, ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਕੀ ਕਹਿ ਰਿਹਾ, ਸਾਡੇ ਨਾਲ ਮੇਰੀ ਗੱਲ ਸੁਣੋ, ਸਾਡੇ ਨਾਲ ਨਾ ਹਰ ਵਕਤ ਨਾ ਅਣਦੇਖੀ ਕੀਤੀ ਜਾਂਦੀ, ਸਾਡੇ ਸਮਾਜ ਦੀ ਅਣਦੇਖੀ ਕੀਤੀ ਜਾਂਦੀ ਹੈ।
ਸਵਾਲ ਹੁਣ ਕਿਉਂ ਆਇਆ? ਮੇਰਾ ਸਵਾਲ ਇਹ ਹੁਣ ਕਿਉਂ ਆਇਆ? ਤੁਸੀਂ ਪਿਛਲੇ ਸਾਲ ਨਹੀਂ ਕਿਹਾ, ਉਸ ਤੋਂ ਪਿਛਲੇ ਸਾਲ ਨਹੀਂ ਕਿਹਾ।
ਜਦੋਂ ਨਾ ਚੁਣਾਵ ਵੀ ਆਉਂਦੇ ਨਾ ਟਿਕਟਾਂ, ਮੈਂ ਪਹਿਲਾਂ ਜੇ ਗੱਲ ਕਹਿਣ ਦੇਣੀ ਹੈ ਪੱਤਰਕਾਰ ਸਾਹਿਬ, ਜਦੋਂ ਨਾ ਇਲੈਕਸ਼ਨ ਦੀ ਵਾਰੀ ਵੀ ਆਉਂਦੀ ਨਾ, ਟਿਕਟਾਂ ਦੇਣ ਦੀ ਵਾਰੀ ਵੀ ਆਉਂਦੀ ਹੈ, ਉਦੋਂ ਵੀ ਸਾਡੇ ਸਮਾਜ ਨਾਲ ਧੱਕਾ ਕਰ ਦਿੱਤਾ ਜਾਂਦਾ। ਪੰਜਾਬ 'ਚ ਐਸੀਆਂ ਸੀਟਾਂ ਨੇ, 50 ਤੋਂ 55 ਸੀਟਾਂ ਜਿਹੜੀਆਂ ਹਿੰਦੂ ਬਹੁਲ ਆਬਾਦੀ ਵਾਲੀਆਂ ਨੇ, ਪਰ ਉੱਥੇ ਹਿੰਦੂ ਸਮਾਜ ਦੇ ਉਮੀਦਵਾਰ ਨਹੀਂ ਉਤਾਰੇ ਜਾਂਦੇ। 20 ਤੋਂ 21, 22, 23 ਇੱਦਾਂ ਉਮੀਦਵਾਰ ਉਤਾਰ ਕੇ ਸਾਡਾ ਮੂੰਹ ਬੰਦ ਕਰ ਦਿੱਤਾ ਜਾਂਦਾ। ਸਾਡੀ ਆਵਾਜ਼ ਕਰੂਗਾ ਕੌਣ? ਸਾਡੀ ਗੱਲ ਵਿਧਾਨ ਸਭਾ 'ਚ ਕਰੂਗਾ ਕੌਣ? ਕੋਈ 20 22 ਚੋਂ 10 12 ਜਿੱਤ ਕੇ ਆਉਂਦੇ ਨੇ, ਉਹ ਆਪਣੇ ਕੰਮ ਕਰਾਉਂਦੇ ਜਾਂ ਲੋਕਾਂ ਦੇ ਕੰਮ ਕਰਾਉਂਦੇ ਰਹਿ ਜਾਂਦੇ ਨੇ। ਅਗਰ ਉਹੀ 50 ਤੋਂ 60 ਉਮੀਦਵਾਰ ਸਾਡੇ ਖੜ੍ਹੇ ਹੋਣ, ਜਿੱਤ ਕੇ ਆਉਣ 40 ਤੋਂ 45, ਤਾਂ ਹਿੰਦੂ ਸਮਾਜ ਦੀ ਠੋਕ ਕੇ ਗੱਲ ਕਰਨਗੇ। ਕਰਨਗੇ ਨਹੀਂ ਕਰਨਗੇ? ਜਦੋਂ ਮੈਜੋਰਟੀ ਹੁੰਦੀ ਕਹਿੰਦਾ ਆਪਣੀ ਬੰਦਾ ਆਪਣੀ ਗੱਲ ਕਰਦਾ। ਹੁਣ ਜਦ 5 ਤੋਂ 7 ਜਦ ਬੰਦੇ ਜਿੱਤ ਕੇ ਆਏ, 10 ਜਿੱਤ ਕੇ ਆਏ ਨੇ, ਉਹਨਾਂ ਦੀ ਆਵਾਜ਼ ਤਾਂ ਵੈਸੇ ਹੀ ਦਬਾ ਦਿੱਤੀ ਜਾਂਦੀ ਹੈ। ਦੱਸੋ ਨਾ, ਮੇਰੀ ਇਹ ਭਾਵਨਾ ਹੈ ਵੀ ਭਗਵਾਨ ਭੋਲੇਨਾਥ ਦੀ ਮਹਾਦੇਵ ਦੇ ਭਗਤਾਂ ਦਾ ਧਿਆਨ ਰੱਖਿਆ ਜਾਵੇ, ਬਜਰੰਗਬਲੀ ਦੇ ਭਗਤਾਂ ਦਾ ਧਿਆਨ ਰੱਖਿਆ ਜਾਵੇ, ਮਾਂ ਦੁਰਗਾ ਆ ਸ਼ਕਤੀ ਭਵਾਨੀ ਦਾ ਧਿਆਨ ਦੇ ਭਗਤਾਂ ਦਾ ਧਿਆਨ ਰੱਖਿਆ ਜਾਵੇ। ਗਲਤ ਕੀ ਹੈ? ਭੈਰੋ ਦੇ ਭਗਤਾਂ ਦਾ ਧਿਆਨ ਰੱਖਿਆ ਜਾਵੇ। ਮੈਂ ਗਲਤ ਕੀ ਮੰਗ ਲਿਆ?
ਨਹੀਂ, ਗਲਤ ਤਾਂ ਤੁਸੀਂ ਕੁਝ ਨਹੀਂ ਮੰਗਿਆ, ਪਰ ਖੁਦ ਭਗਵੰਤ ਮਾਨ ਕੰਜਕ ਪੂਜਨ ਕਰਦੇ ਹੋਏ ਦਿਖਾਈ ਦਿੱਤੇ, ਉਹਨਾਂ ਦੀਆਂ ਪੋਸਟਾਂ ਹੋਈਆਂ।
ਮੈਂ ਕਿਹਾ ਬੜੀ ਅੱਛੀ ਗੱਲ ਹੈ, ਮੈਂ ਕਿਹਾ ਅੱਛੀ ਗੱਲ ਹੈ। ਮੈਂ ਕੀ ਕਿਹਾ? ਮੈਂ ਕੋਈ ਇਹ ਥੋੜ੍ਹੀ ਕਿਹਾ ਮੈਂ ਉਹਦੀ ਨਿੰਦਾ ਕੀਤੀ ਹੈ। ਮੈਂ ਕਿਹਾ ਬੜਾ ਸ਼ਲਾਘਾਯੋਗ ਕੰਮ ਕੀਤਾ ਹੈ। ਮੈਂ ਤਾਂ ਇਹ ਕਹਿ ਰਿਹਾ ਵੀ ਭਗਵੰਤ ਮਾਨ ਜੀ, ਮਹਾਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ, ਮਹਾਦੇਵ ਦੇ ਭਗਤਾਂ ਦਾ ਧਿਆਨ ਰੱਖਿਆ ਜਾਵੇ, ਸਾਡੀਆਂ ਭਾਵਨਾਵਾਂ ਦਾ ਧਿਆਨ ਰੱਖਿਆ ਜਾਵੇ। ਮੈਂ ਤਾਂ ਆਹ ਕਹਿ ਰਿਹਾ ਵੀ ਤੁਸੀਂ ਉਸ ਮੌਕੇ 'ਤੇ ਹਿੰਦੂ ਸਮਾਜ ਦੇ ਲਈ, ਮਹਾਦੇਵ ਦੇ ਭਗਤਾਂ ਦੇ ਲਈ ਕੋਈ ਵੱਡੀਆਂ ਘੋਸ਼ਣਾਵਾਂ ਕਰੋ, ਸਾਨੂੰ ਵੀ ਖੁਸ਼ ਕਰੋ। ਕਿਹੜੀ ਗੱਲ ਦੱਸੋ ਨਾ, ਸਾਡੇ ਵੀ ਇਤਿਹਾਸਿਕ ਸਥਾਨ ਨੇ, ਉਹਨਾਂ ਲਈ ਵੀ ਕੋਈ ਵੱਡੀਆਂ ਘੋਸ਼ਣਾਵਾਂ ਕਰੋ ਨਾ ਤੁਸੀਂ, ਸਾਨੂੰ ਵੀ ਪਤਾ ਲੱਗੇ ਵੀ ਭਗਵੰਤ ਮਾਨ ਜੀ ਇੱਕ ਪਾਸਾ ਤਾਂ ਨਹੀਂ ਸੋਚਦੇ, ਸਾਰਿਆਂ ਦਾ ਹੀ ਸੋਚਦੇ ਨੇ। ਗਲਤ ਕੀ ਕਹਿਤਾ ਦੱਸੋ ਨਾ।
ਨਹੀਂ, ਇਹਦੇ ਨਾਲ ਫਿਰ ਨਹੀਂ, ਟੰਡਨ ਸਾਹਿਬ, ਇਹਦੇ ਨਾਲ ਫਿਰ ਗੱਲ ਉਹੀ ਆ ਜਾਏਗੀ ਨਾ, ਹੋਰ ਵੀ ਇੱਥੇ ਧਰਮ ਦੇ ਲੋਕ ਵੱਸਦੇ ਆ ਪੰਜਾਬ ਦੇ ਵਿੱਚ, ਇਕੱਲੇ ਦੋ ਧਰਮ ਦੇ ਲੋਕ ਤਾਂ ਨਹੀਂ ਹੈ ਨਾ।
ਮੈਂ ਆਪਣੇ ਸਾਡੀਆਂ ਮੇਰੇ ਪਹਿਲਾਂ ਚਲੋ ਇੱਕ ਆ ਜਾਓ,
ਫਿਰ ਤਾਂ ਕੱਲ੍ਹ ਨੂੰ ਹਰ ਧਰਮ ਉੱਠ ਕੇ ਇੱਕ ਅਲੱਗ ਮੰਗ ਰੱਖੇਗਾ।
ਗੱਲ ਤਾਂ ਸੁਣ ਲਓ। ਪੰਜਾਬ 'ਚ 45 ਤੋਂ ਲੈ ਕੇ 50% ਤੱਕ ਆਬਾਦੀ ਹਿੰਦੂ ਸਮਾਜ ਦੀ ਹੈ। ਸਾਡਾ ਕੁਛ ਹੱਕ ਬਣਦਾ ਕਿ ਨਹੀਂ ਬਣਦਾ, ਕਿ ਬਿਲਕੁਲ ਅਣਦੇਖੀ ਕਰ ਦੇਣੀ ਚਾਹੀਦੀ ਹੈ?
ਨਹੀਂ ਤਾਂ ਹੁਣ ਤੁਸੀਂ ਗਿਣਤੀ ਦੇ ਨਾਲ ਮੰਗਾਂ ਰੱਖੋਗੇ?
ਮੈਂ ਜਿਹੜੀ ਗੱਲ ਕਰ ਰਿਹਾ, ਪੰਜਾਬ 'ਚ ਹਮ ਹੈ ਜਾਂ ਨਹੀਂ ਹੈ?
ਨਹੀਂ, ਜਿਹੜੇ ਬਾਕੀ ਸਮੁਦਾਇ ਹੈ ਕਿ ਨਹੀਂ ਹੈ, ਬਾਕੀ ਸਮੁਦਾਇ ਹੈ, ਬਾਕੀ ਸਮੁਦਾਇ ਦੇ ਲੋਕ ਹੈ ਜਾਂ ਨਹੀਂ ਹੈ?
ਮੈਂ ਕੀ ਕਹਿ ਰਿਹਾ, ਮੈਂ ਪੱਤਰਕਾਰ ਸਾਹਿਬ ਤੋਂ ਪੁੱਛਣਾ ਚਾਹੁੰਦਾ ਵੀ ਇੱਥੇ ਹਮ ਹੈ ਜਾਂ ਨਹੀਂ ਹੈ? ਰਜੀਵ ਟੰਡਨ ਨਹੀਂ, ਉਹਦੇ ਸਾਥੀ ਨਹੀਂ, ਪੰਜਾਬ 'ਚ ਹਿੰਦੂ ਸਮਾਜ ਹੈ ਜਾਂ ਨਹੀਂ ਹੈ? ਮੈਂ ਤਾਂ ਉਹਦੀ ਗੱਲ ਕਰ ਰਿਹਾ ਵੀ ਹਮ ਮੁੱਖ ਮੰਤਰੀ ਜੀ ਹਮ ਹੈ ਜਾਂ ਨਹੀਂ ਹੈ? ਬਸ।
ਨਹੀਂ, ਮੈਂ ਉਹੀ ਸਵਾਲ ਤੁਹਾਨੂੰ ਪੁੱਛਣਾ, ਅੱਜ ਸਨਾਤਨ ਦੇ ਧਰਮ ਦੇ ਨਾਲ ਤੁਸੀਂ ਕਿਹਾ ਹਮ ਹੈ ਜਾਂ ਨਹੀਂ ਹੈ, ਕੱਲ੍ਹ ਨੂੰ ਕੋਈ ਹੋਰ ਵਿਸ਼ੇਸ਼ ਸਮੁਦਾਇ ਦੇ ਵਿਅਕਤੀ ਉੱਠ ਕੇ ਕਹਿਣਗੇ ਹਮ ਹੈ ਜਾਂ ਨਹੀਂ ਹੈ, ਫਿਰ ਗਿਣਤੀ ਦਾ ਇਹਦਾ ਮਤਲਬ ਗਿਣਤੀ ਦੇ ਹਿਸਾਬ ਨਾਲ ਤੁਸੀਂ ਮੰਗ ਰੱਖੋਗੇ?
ਆਬਾਦੀ ਦੇਖੋ ਨਾ ਕਿਹਦੀ ਹੈ, ਗਿਣਤੀ ਗਿਣਤੀ ਕਿਹਦੀ ਹੈ? ਗਿਣਤੀ ਹੈ ਨਹੀਂ ਜ਼ਿਆਦਾ,
ਕੱਲ੍ਹ ਨੂੰ ਕਿਸੇ ਹੋਰ ਸਮਾਜ ਦੀ
ਮੈਂ ਕੀ ਕਹਿ ਰਿਹਾ, ਇਹ ਉਹ ਸਮਾਜ ਹੈ ਜਿਹੜਾ ਸੱਤਾ ਨੂੰ ਪਰਿਵਰਤਨ ਕਰਨ ਦਾ ਦਮ ਰੱਖਦਾ। ਇਹ ਉਹ ਸਮਾਜ ਹੈ ਜਿਹੜਾ ਸੱਤਾ ਨੂੰ ਪਰਿਵਰਤਨ ਕਰਨ ਦਾ ਦਮ ਰੱਖਦਾ। ਅਗਰ ਇਹਨਾਂ ਦੀ ਭਾਵਨਾ ਦਾ ਖਿਆਲ ਨਾ ਰੱਖਿਆ ਗਿਆ ਤਾਂ ਸੱਤਾ ਪਰਿਵਰਤਨ ਕਰਨ ਨੂੰ ਵੀ ਟਾਈਮ ਨਹੀਂ ਲਾਉਂਦਾ ਇਹ।
ਤੇ ਫਿਰ ਜਦੋਂ ਵਿਸ਼ੇਸ਼ ਸਮੁਦਾਇ ਉੱਠ ਕੇ ਉਹ ਕਹਿੰਦਾ ਕਿਸੇ ਥਾਂ ਦੇ ਉੱਤੇ ਕਿ ਹਮ ਬਹੁਸੰਖਿਅਕ ਹੈ, ਹਮ ਇਹ ਕਰੇਂਗੇ, ਫਿਰ ਤੁਹਾਨੂੰ ਹੀ ਸਭ ਤੋਂ ਵੱਧ ਇਤਰਾਜ਼ ਹੁੰਦਾ, ਤੁਹਾਡੇ ਵੱਲੋਂ ਹੀ ਸਭ ਤੋਂ ਵੱਧ ਫਿਰ ਰੀਲਾਂ ਪਾਈਆਂ ਜਾਂਦੀਆਂ, ਪੋਸਟਾਂ ਪਾਈਆਂ ਜਾਂਦੀਆਂ।
ਮੈਂ ਬੜੀ ਸਪਸ਼ਟ ਜਿਹੀ ਗੱਲ ਕਹਿ ਰਿਹਾ, ਹਿੰਦੂ ਸਮਾਜ ਐਸਾ ਸਮਾਜ ਹੈ ਜੋ ਹਮੇਸ਼ਾ ਚੁੱਪ ਰਹਿੰਦਾ। ਉਹ ਸਿਰਫ ਆਪਣੀ ਜਦੋਂ ਤਾਕਤ ਦਿਖਾਉਂਦਾ ਨਾ, ਸਿਰਫ ਵੋਟ ਵੇਲੇ ਤਾਕਤ ਦਿਖਾਉਂਦਾ। ਸੱਤਾ ਪਰਿਵਰਤਨ ਦਾ ਦਮ ਰੱਖਦਾ ਹਿੰਦੂ ਸਮਾਜ। ਮੈਂ ਤਾਂ ਭਗਵੰਤ ਮਾਨ ਜੀ ਨੂੰ ਅਪੀਲ ਕਰ ਰਿਹਾ, ਤੁਹਾਡੇ ਮਾਧਿਅਮ ਕਰ ਰਿਹਾ ਵੀ ਸਾਡੀਆਂ ਭਾਵਨਾ ਦਾ ਵੀ ਖਿਆਲ ਰੱਖਿਆ ਜਾਵੇ। ਹਮ ਹੈ ਜਾਂ ਨਹੀਂ ਹੈ, ਮੈਂ ਭਗਵੰਤ ਮਾਨ ਜੀ ਦੇ ਮੂੰਹ ਸੁਣਨਾ ਚਾਹੁੰਦਾ।
ਅੱਛਾ, ਇਹ ਮੰਗ ਮੈਨੂੰ ਇੱਕ ਗੱਲ ਦੱਸੋ, ਸਿਰਫ ਰਾਜੀਵ ਟੰਡਨ ਦੀ ਹੈ ਜਾਂ ਫਿਰ ਇਹ ਸਨਾਤਨ ਦੀ ਮੰਗ ਹੈ? ਤੁਹਾਡੀ ਗੱਲ
ਰਾਜੀਵ ਟੰਡਨ ਨੇ ਇਹ ਗੱਲ ਦੀ ਸ਼ੁਰੂਆਤ ਕੀਤੀ ਹੈ, ਤੁਸੀਂ ਦੇਖਿਓ ਇਹਦੇ ਮਗਰ ਮਗਰ ਕਿੰਨੇ ਲੋਕ ਇਸ ਬਾਰੇ ਗੱਲ ਕਰਨਗੇ। ਸਮਝੋ ਨਾ ਮੇਰੀ ਗੱਲ, ਇਹ ਮੇਰੀ ਗੱਲ ਨਹੀਂ ਹੈ, ਮੇਰੇ ਸਮਾਜ ਦੀ ਗੱਲ ਹੈ, ਉਹਨਾਂ ਦੀ ਭਾਵਨਾ ਦੀ ਗੱਲ ਹੈ ਵੀ ਇੱਦਾਂ ਹੋਣਾ ਚਾਹੀਦਾ, ਸਾਡੇ ਬਾਰੇ ਸੋਚਿਆ ਜਾਣਾ ਚਾਹੀਦਾ। ਇੰਨੀਆਂ ਸਰਕਾਰਾਂ ਆਈਆਂ 1966 ਤੋਂ ਬਾਅਦ, ਕਿਸੇ ਨੇ ਸਾਡਾ ਨਹੀਂ ਸੋਚਿਆ, ਕਿਸੇ ਨੇ ਵੀ ਸਾਡਾ ਨਹੀਂ ਸੋਚਿਆ। ਅਗਰ ਸ਼੍ਰੀ ਹਰਿਮੰਦਰ ਸਾਹਿਬ ਦਾ ਗਲਿਆਰਾ ਪਵਿੱਤਰ ਸਥਾਨ ਘੋਸ਼ਿਤ ਹੋ ਸਕਦਾ ਸੀ ਤਾਂ ਦੁਰਗਿਆਣਾ ਮੰਦਿਰ ਦਾ ਵੀ ਸਥਾਨ ਪਵਿੱਤਰ ਏਰੀਆ ਘੋਸ਼ਿਤ ਹੋ ਸਕਦਾ ਸੀ ਨਾ, ਨਹੀਂ ਕੀਤਾ ਗਿਆ ਨਾ। ਸਵਾਲ ਹੈ ਨਾ, ਦੇਵੀ ਤਲਾਬ ਮੰਦਿਰ ਦਾ ਵੀ ਸਥਾਨ ਪਵਿੱਤਰ ਘੋਸ਼ਿਤ ਕੀਤਾ ਜਾ ਸਕਦਾ ਸੀ ਨਾ, ਕੀਤਾ ਨਹੀਂ ਨਾ ਗਿਆ। ਸਵਾਲ ਹੈ ਨਾ ਮੇਰਾ, ਮੈਂ ਤਾਂ ਇੱਕੋ ਸਵਾਲ ਕਰਦਾ ਵੀ ਹਮ ਹੈ ਜਾਂ ਨਹੀਂ ਹੈ। ਮੁੱਖ ਮੰਤਰੀ ਜੀ, ਹਮ ਹੈ ਜਾਂ ਨਹੀਂ ਹੈ? ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ ਵੀ ਮਹਾ ਸ਼ਿਵਰਾਤਰੀ ਦੇ ਉੱਤੇ ਹਿੰਦੂ ਸਮਾਜ ਦੇ ਲਈ, ਹਿੰਦੂ ਧਰਮ ਦੇ ਲਈ ਕਿਆ ਵੱਡੀ ਵੱਡੀ ਘੋਸ਼ਣਾਵਾਂ ਕੀਤੀਆਂ ਜਾਣਗੀਆਂ ਜਾਂ ਨਹੀਂ ਕੀਤੀਆਂ ਜਾਣਗੀਆਂ?
ਤੁਸੀਂ ਦੁਰਗਿਆਣਾ ਮੰਦਿਰ ਦਾ ਜ਼ਿਕਰ ਨਹੀਂ, ਪਰ ਮੇਰੀ ਗੱਲ ਸੁਣੋ, ਸਰਕਾਰ 'ਚ ਹਿੱਸੇਦਾਰੀ ਤਾਂ ਹੈ ਨਾ, ਇਹ ਤਾਂ ਹੈ ਨਹੀਂ ਕਿ ਹਿੰਦੂ ਸਮਾਜ ਦੀ ਹਿੱਸੇਦਾਰੀ ਨਹੀਂ ਹੈ ਸਰਕਾਰ 'ਚ।
ਲੋਕ ਦੇਖਣਗੇ। ਕਿੰਨੇ ਪਰਸੈਂਟ ਆ? ਬੋਲਦੇ ਨਹੀਂ, ਹਿੰਦੂ ਦੀ ਗੱਲ ਹੀ ਨਹੀਂ ਹੁੰਦੀ।
ਤੇ ਫਿਰ ਤੁਸੀਂ ਤਾਂ ਬੋਲ ਰਹੇ ਹੋ ਨਾ।
ਮੈਂ ਤਾਂ ਵਿਪਕਸ਼ ਹਾਂ, ਅਸੀਂ ਤਾਂ ਸਾਰੀ ਉਮਰ ਸਾਡੀ ਇੱਥੇ ਨਿਕਲ ਜਾਣੀ ਹੈ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਕਰਦੇ ਹੋਏ। ਅਸੀਂ ਕਿਹੜਾ ਮੈਂ ਜਿਹੜੀ ਗੱਲ ਕਰ ਰਿਹਾ ਨਾ, ਫਿਰ ਮੈਂ ਵੀ
ਉਹ ਵੀ ਤਾਂ ਸਨਾਤਨੀ ਹਿੰਦੂ ਹੈ ਨਾ। ਤੁਸੀਂ ਨਹੀਂ ਕੰਟਰੋਵਰਸੀ ਕਰਦੇ ਹੋ ਟੰਡਨ ਸਾਹਿਬ, ਤੁਸੀਂ।
ਮੈਂ ਦੂਜੇ ਪਾਸੇ ਆਉਣਾ। ਮੁੱਖ ਮੰਤਰੀ ਕੀ ਸਾਡੇ ਦੇਸ਼ ਪੰਜਾਬ ਦਾ ਰਾਜਾ, ਇੱਦਾਂ ਹੀ ਕਹਾਂਗਾ ਨਾ, ਮੁੱਖ ਮੰਤਰੀ ਸਾਹਿਬ ਸਾਡੇ ਪੰਜਾਬ ਦੇ ਰਾਜੇ ਨੇ। ਪ੍ਰਜਾ ਨੇ ਗੱਲ ਕਿਹਦੇ ਨਾਲ ਕਰਨੀ ਹੈ? ਆਪਣੇ ਰਾਜੇ ਨਾਲ। ਕੋਈ ਮੰਗ ਕਿਹਨੇ ਪ੍ਰਜਾ ਨੇ ਆਪਣੀ ਮੰਗ ਕਿਹਦੇ ਕੋਲ ਰੱਖਣੀ ਹੈ? ਰਾਜੇ ਕੋਲ। ਮੈਂ ਪ੍ਰਜਾ ਹੋਣ ਦੇ ਨਾਤੇ, ਮੈਂ ਹਿੰਦੂ ਸਮਾਜ ਦਾ ਸੇਵਕ ਹੋਣ ਦੇ ਨਾਤੇ ਆਪਣੇ ਸਮਾਜ ਦੀ ਗੱਲ ਆਪਣੇ ਰਾਜੇ ਕੋਲ ਰੱਖ ਰਿਹਾ ਵੀ ਹਮ ਵੀ ਹੈ, ਵੀ ਸਾਡਾ ਵੀ ਸੋਚਿਆ ਜਾਵੇ।
ਇਹਦੇ ਵਿੱਚ ਕਿਤੇ ਨਾ ਕਿਤੇ ਜਲਨ ਦੀ, ਵੰਡ ਦੀ ਬਦਬੂ ਹੈ।
ਮੈਂ ਕੀ ਕਹਿ ਰਿਹਾ, ਮੈਂ ਜਲਨ ਦੀ ਗੱਲ ਕਰਾਂ, ਮੈਂ ਜਲਨ ਦੀ ਗੱਲ ਕਰਾਂ, ਮੈਂ ਫੇਰ ਕਹਿੰਦਾ ਪਿਆ, ਦਸੋਂ ਗੁਰੂਆਂ ਦੇ ਵਿੱਚ ਸਾਡੇ ਹਿੰਦੂ ਸਮਾਜ ਦੀ, ਮੇਰੀ ਰਾਜੀਵ ਟੰਡਨ, ਉਹਦੀ ਪੂਰੀ ਟੀਮ ਦੀ, ਸਾਰਿਆਂ ਦੀ ਬੜੀ ਵੱਡੀ ਆਸਥਾ।
ਨਹੀਂ, ਕਲੀਅਰ ਕਰ ਦਿਓ ਨਾ।
ਮੈਂ ਤਾਂ ਕਿਹਾ ਜਿਹੜਾ ਕੰਮ ਕੀਤਾ ਗਿਆ ਸ਼ਲਾਘਾਯੋਗ ਕੀਤਾ ਗਿਆ। ਮੈਂ ਕੀ ਕਹਿ ਰਿਹਾ, ਅਗਰ ਸ਼੍ਰੀ ਹਰਿਮੰਦਰ ਸਾਹਿਬ ਦੇ ਏਰੀਏ ਨੂੰ 800 ਮੀਟਰ ਦੇ ਏਰੀਆ ਨੂੰ ਪਵਿੱਤਰ ਘੋਸ਼ਿਤ ਕੀਤਾ ਜਾ ਸਕਦਾ ਸੀਗਾ ਤਾਂ ਨਾਲ ਲੱਗਦੇ ਦੁਰਗਿਆਣਾ ਮੰਦਿਰ ਦੇ ਨਾਲ ਦੇ ਏਰੀਆ ਨੂੰ ਵੀ ਪਵਿੱਤਰ ਘੋਸ਼ਿਤ ਕੀਤਾ ਜਾ ਸਕਦਾ ਸੀਗਾ। ਅਸੀਂ ਤਾਂ ਕਹਿੰਦੇ ਕੁਛ ਨਹੀਂ ਹੈ, ਮਹਾਦੇਵ ਦੀ ਸ਼ੋਭਾ ਸ਼ਿਵਰਾਤਰੀ ਆ ਰਹੀ ਹੈ ਫਰਵਰੀ ਦੇ ਮਹੀਨੇ ਵਿੱਚ, ਅਸੀਂ ਉਮੀਦ ਕਰਾਂਗੇ ਭਗਵੰਤ ਮਾਨ ਜੀ ਸ਼ਿਵਰਾਤਰੀ ਦੇ ਦਿਨ ਦੇ ਉੱਤੇ ਹਿੰਦੂ ਸਮਾਜ ਦੀ ਭਾਵਨਾ ਦਾ ਧਿਆਨ ਰੱਖਦੇ ਹੋਏ ਵੱਡੀਆਂ ਘੋਸ਼ਣਾਵਾਂ ਹਿੰਦੂ ਸਮਾਜ ਲਈ ਕਰਨਗੇ।
ਲੱਗਦਾ ਹੈ ਕਿ ਇਹ ਆਵਾਜ਼ ਜਿਹੜੀ ਤੁਸੀਂ ਚੱਕ ਰਹੇ ਹੋ, ਇਹ ਸਿਰਫ ਇੱਕ ਪੱਖ ਦੀ ਆਵਾਜ਼ ਨਹੀਂ ਹੋਏਗੀ, ਸਰਵ ਧਰਮ ਦੀ ਗੱਲ ਕੀਤੀ ਜਾਏਗੀ ਇਸ ਮੰਗ ਦੇ ਨਾਲ?
ਮੈਂ ਦੇਖੋ ਆਪਣੀ ਗੱਲ ਕਰਾਂਗਾ, ਮੈਂ ਤਾਂ ਆਪਣੇ ਸਮਾਜ ਦੀ ਗੱਲ ਕਰਾਂਗਾ। ਸਾਡੀ ਆਬਾਦੀ 45 ਤੋਂ 50% ਪੰਜਾਬ 'ਚ ਹੈ। ਅਸੀਂ ਸੱਤਾ ਬਦਲਣ ਦਾ ਦਮ ਰੱਖਦੇ ਹਾਂ। ਮੈਂ ਫੇਰ ਕਹਿ ਰਿਹਾ ਮੈਂ ਕੀ ਕਹਿ ਰਿਹਾ?
ਫਿਰ ਉਹੀ ਗੱਲ ਕਰ ਰਹੇ ਟੰਡਨ ਸਾਹਿਬ ਤੁਸੀਂ।
ਮੈਂ ਤਾਂ ਅਪੀਲ ਲੈ ਕੇ ਕਰ ਰਿਹਾ ਨਾ, ਮੈਂ ਤਾਂ ਅਪੀਲ ਕਰ ਰਿਹਾ।
ਅਪੀਲ ਦੇ ਵਿੱਚ ਚੇਤਾਵਨੀ ਜ਼ਿਆਦਾ ਹੁੰਦੀ ਹੈ।
ਤੁਸੀਂ ਛੇੜਦੇ ਪਏ, ਮੈਂ ਤਾਂ ਅਪੀਲ ਕਰ ਰਿਹਾ। ਮੈਂ ਪਹਿਲਾਂ ਵੀ ਲਾਈਵ ਹੋ ਕੇ ਅਪੀਲ ਕੀਤੀ ਹੈ।
ਨਹੀਂ, ਅਪੀਲ ਦੇ ਵਿੱਚ
ਇਹ ਤਾਂ ਤੁਸੀਂ ਚੁੰਡੀਆਂ ਵੱਢ ਰਹੇ ਹੋ ਵੀ ਬੋਲ ਕੁਛ, ਬੋਲ ਕੁਛ, ਬੋਲ ਵੀ ਨਾ ਮੰਨੀ ਤਾਂ ਕੀ ਹੋਊਗਾ, ਨਾ ਹੋਇਆ ਤਾਂ ਕੁਛ ਨਾ ਹੋਊਗਾ। ਮੈਂ ਤਾਂ ਤੁਹਾਨੂੰ ਸਾਫ਼ ਕਹਿ ਰਿਹਾ, ਅਗਰ ਸਾਡੀ ਭਾਵਨਾ ਦਾ ਧਿਆਨ ਨਾ ਰੱਖਿਆ ਗਿਆ, ਹਿੰਦੂ ਸਮਾਜ ਐਸਾ ਸਮਾਜ ਹੈ ਜਿਹੜਾ ਸਿਰਫ ਜਦੋਂ ਵੋਟਾਂ ਪੈਂਦੀਆਂ ਉਦੋਂ ਸੱਤਾ ਪਰਿਵਰਤਨ ਕਰਨ ਦਾ ਦਮ ਰੱਖਦਾ ਬਸ।
ਨਹੀਂ, ਬਸ ਫਿਰ ਇਹਦੇ ਵਿੱਚ ਧਰਮ ਦੇ ਵਿੱਚ ਰਾਜਨੀਤੀ ਤੁਸੀਂ ਖੁਦ ਲੈ ਕੇ ਆ ਰਹੇ ਹੋ।
ਮੈਂ ਆਪਣੀ ਭਾਵਨਾ ਵੀ ਨਾ ਪੂਰੇ, ਮੈਂ ਅਗਰ ਤੁਸੀਂ ਇਹ ਸਮਝੋ 1966 ਤੋਂ ਬਾਅਦ ਅਗਰ ਸਾਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ, ਅਗਰ ਹੁਣ ਸਾਡਾ ਦਿਲ ਕਰਦਾ ਸੀ ਆਪਣਾ ਹੱਕ ਲਈਏ, ਉਹ ਵੀ ਨਾ ਲਈਏ।
ਨਹੀਂ, ਰਾਜਨੀਤਿਕ ਮੁੱਦਾ ਬਣਾ ਕੇ ਨਾ ਨਾ ਲਓ।
ਨਹੀਂ, ਰਾਜਨੀਤੀ ਮੁੱਦਾ ਕੋਈ ਧਾਰਮਿਕ ਮੁੱਦਾ ਹੈ।
ਤੁਸੀਂ ਤਾਂ ਸ਼ਰੇਆਮ ਚੇਤਾਵਨੀ ਦੇ
ਧਾਰਮਿਕ ਧਰਮ ਦੀ ਗੱਲ ਹੈ, ਆਪਣੇ ਹੱਕ ਦੀ ਗੱਲ ਹੈ, ਧਰਮ ਦੀ ਗੱਲ ਹੈ, ਆਪਣੇ ਹੱਕ ਦੀ ਗੱਲ ਹੈ। ਇਹ 'ਚ ਤਾਂ ਕੋਈ ਰਾਜਨੀਤਿਕ ਮੁੱਦਾ ਹੀ ਨਹੀਂ ਹੈ। ਮੇਰੇ ਸਮਾਜ ਦੀ ਗੱਲ ਹੈ, ਮੇਰੇ ਹੱਕ ਦੀ ਗੱਲ ਹੈ, ਮੈਂ ਕਿਉਂ ਨਾ ਕਰਾਂ? ਦੱਸੋ ਨਾ, ਮੈਂ ਆਪਣਾ ਹੱਕ ਕਿਉਂ ਨਾ ਮੰਗਾ? ਮੈਂ ਤਾਂ ਆਪਣੇ ਰਾਜੇ ਕੋਲ ਹੱਕ ਮੰਗ ਰਿਹਾ ਨਾ। ਭਗਵੰਤ ਮਾਨ ਜੀ ਸਾਡੇ ਪੰਜਾਬ ਦੇ ਰਾਜੇ ਨੇ, ਰਾਜੇ ਤੇ ਮੈਂ ਪ੍ਰਜਾ ਉਹਨਾਂ ਦੀ, ਤੇ ਪ੍ਰਜਾ ਨੇ ਹੱਕ ਕਿਹਦੇ ਕੋਲ ਮੰਗਣਾ? ਆਪਣੇ ਰਾਜੇ ਕੋਲ। ਮੈਂ ਰਾਜਾ ਜੀ ਕੋਲ ਹੱਕ ਮੰਗ ਰਿਹਾ।
ਆਪਣੇ ਰਾਜਾ ਜੀ ਕੋਲੋਂ ਹੱਕ ਮੰਗ ਰਹੇ ਹੈ। ਹੱਕ ਦੇ ਵਿੱਚ ਚੇਤਾਵਨੀ ਦਿਖਾਈ ਦੇ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਹਿੰਦੂ ਸਮਾਜ, ਸਨਾਤਨ ਧਰਮ ਦੀਆਂ ਵੋਟਾਂ ਨੇ, ਉਹ ਵੋਟਾਂ ਜਿਹੜੀਆਂ ਨੇ ਅਗਰ ਮੰਗ ਨਾ ਮੰਨੀ ਗਈ ਤਾਂ ਸੱਤਾ ਪਰਿਵਰਤਨ ਦਾ ਵੀ ਦਮ ਰੱਖਦੀਆਂ ਨੇ। ਦੇਖਣਾ ਹੋਏਗਾ ਕਿ ਆਖਰ ਰਾਜੀਵ ਟੰਡਨ ਦੀ ਇਸ ਮੰਗ ਦਾ ਕੀ ਅਸਰ ਹੁੰਦਾ ਹੈ ਔਰ ਸਭ ਤੋਂ ਬੜੀ ਗੱਲ, ਕੀ ਇਹ ਮੰਗ ਕੱਲੀ ਰਾਜੀਵ ਟੰਡਨ ਦੀ ਹੈ ਜਾਂ ਸਨਾਤਨ ਧਰਮ ਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.